ਸਰਦਾਰ ਜੱਸਾ ਸਿੰਘ ਅੰਗੜੀਆ ਸਿੱਖ ਕੌਮ ਦੇ ਮਹਾਨ ਜਰਨੈਲ ਜਿਨ੍ਹਾਂ ਨੇ ਦਿੱਲੀ ਦਾ ਤਖਤ ਪਟਕੇ ਸਹਿਬ ਸ਼੍ਰੀ ਗੁਰੂ ਰਾਮਦਾਸ ਭਾਸ਼ਾ ਜੀ ਦੇ ਚਰਨਾਂ ਦੇ ਵਿੱਚ ਭਰਾਇ ਮੰਨ ਲਿਆ ਅੱਜ ਮੱਲਾਂ ਵਾਲੇ ਦੀਆਂ ਸਾਰੀਆਂ ਸੰਗਤਾਂ ਵੱਲੋਂ ਬੜੀ ਧੂਮ ਧਾਨਾ ਮਨਾਇਆ ਜਾ ਰਿਹਾ ਹੈ ਅਤੇ ਵਿਸ਼ੇਸ਼ ਤੌਰ ਤੇ ਪੱਤਰਕਾਰ ਭਾਈ ਚਾਰੇ ਨੂੰ ਸਾਰੇ ਨੂੰ ਸਨਮਾਨਤ ਕੀਤਾ ਜਾ ਰਿਹਾ ਹੈ ਅਸੀਂ ਭਾਈ ਪੱਤਰਕਾਰ ਭਾਈ ਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਮੱਲਾਂਵਾਲੀਆ ਕੋਈ ਵੀ ਸਮੱਸਿਆ ਹੋਵੇ ਉਹ ਸਮੱਸਿਆ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਦੇ ਹਨ ਅੱਜ ਸਰਦਾਰ ਜਸ ਸਿੰਘ ਰਾਗੜੀ ਐ ਉਹਨਾਂ ਦਾ 301 ਸਾਲਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਇਹ ਜਨਮ ਦਿਹਾੜਾ ਗੁਰਦੁਆਰਾ ਵਿਸ਼ਵ ਕਰਮਾ ਸਿੰਘ ਸਭਾ ਮੱਲਾਂਵਾਲਾ ਰੇਲਵੇ ਸਟੇਸ਼ਨ ਦੇ ਕੋਲ ਮਨਾਇਆ ਜਾ ਰਿਹਾ ਹੈ ਇਹਦੇ ਵਿੱਚ ਜਿਹੜੇ ਸਾਡੇ ਪੱਤਰਕਾਰ ਵੀਰ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਇਹਨਾਂ ਨੇ ਆ ਕੇ ਇੱਥੋਂ ਦਾ ਜਿਹੜਾ ਪ੍ਰੋਗਰਾਮ ਤਿਆਰ ਕੀਤਾ ਹੈ ਅੱਜ ਜੋ ਸਿੱਖਾਂ ਦੇ ਮਹਾਨ ਜਰਨੈਲ ਸਰਦਾਰ ਜਸਾ ਸਿੰਘ ਜੀ ਰਾਮਗੜੀਆ ਉਹਨਾਂ ਦਾ 301 ਸਾਲਾ ਜੋ ਜਨਮ ਦਿਹਾੜਾ ਉਹ ਬੜੀ ਧੁੰਦਿਆ ਹੁਣ ਤਾਂ ਆਮ ਦੇ ਨਾਲ ਗੁਰਦੁਆਰਾ ਵਿਸ਼ਵ ਕਰਮ ਸਿੰਘ ਸਭਾ ਮੱਲਾਂ ਵਾਲਾ ਵਿਖੇ ਮਨਾਇਆ ਜਾ ਰਿਹਾ ਹੈ ਔਰ ਇਸ ਵਿੱਚ ਬਹੁਤ ਹੀ ਉੱਗੀਆਂ ਸ਼ਖਸੀਅਤਾਂ ਜਿਹੜੀਆਂ ਪ੍ਰਚਾਰਕ ਸ਼ਖਸੀਅਤਾਂ ਪਹੁੰਚ ਰਹੀਆਂ ਹਨ ਔਰ ਉਸ ਮਹਾਨ ਯੋਧੇ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕਰਦੇ ਹਾਂ ਅਸੀਂ ਫਕਰ ਮਹਿਸੂਸ ਕਰਦੇ ਹਾਂ RAMGADIYA ਕਾਲ ਜੱਥੇਬੰਦੀ ਵੱਲੋਂ ਅਸੀਂ ਸਮੂਹ ਸੰਗਤਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਅੱਜ ਸਾਡੇ ਬਹੁਤ ਹੀ ਮਹਾਨ ਸਿੱਖ ਕੌਮ ਦੇ ਮਹਾਨ ਜਰਨੈਲ ਮਹਾਰਾਜਾ ਸਰਦਾਰ ਜਸਵੰਤ ਸਿੰਘ ਦੀ RAMGADIYA ਜਿਨ੍ਹਾਂ ਦੇ ਜਨਮ ਦਿਵਸ ਨੂੰ ਸਮਰਪਿਤ ਹੁੰਦੇ ਆ ਮੈਂ ਗੁਰਦੁਆਰਾ ਵਿਸ਼ਵ ਕੁਰਮਾ ਸਿੰਘ ਸਭਾ ਮੱਲਾਂ ਵਾਲਾ ਵਿਖੇ ਬਹੁਤ ਹੀ ਧੂਮ ਧਾਮ ਦੇ ਨਾਲ ਉਹਨਾਂ ਦਾ ਜਨਮ ਦਿਨ ਜਿਹੜਾ ਮਨਾਇਆ ਜਾ ਰਿਹਾ ਹੈ ਅੱਜ ਸਾਡੇ ਕੋਲੇ ਪਹੁੰਚ ਰਹੇ ਹਨ ਰਾਗੀ ਸਿੰਘ ਕਥਾਵਾਚਕ ਔਰ ਪ੍ਰਚਾਰਕ ਵੀ ਬਹੁਤ ਪਹੁੰਚ ਰਹੇ ਹਨ ਇਸੇ ਤਰ੍ਹਾਂ ਹੀ ਸਾਡੇ ਕੋਲੇ ਸੰਗਤਾਂ ਵੱਲੋਂ ਲੰਗਰ ਦਾ ਵਿਸ਼ੇਸ਼ ਜਿਹੜਾ ਪ੍ਰਬੰਧ ਕੀਤਾ ਗਿਆ ਹੈ ਸੰਗਤਾਂ ਵਾਸਤੇ ਲੰਗਰ ਵੀ ਤੋਟ ਵਰਤੇਗਾ ਔਰ ਜਿਹੜਾ ਇਹ ਜਨਮ ਦਿਨ ਮਨਾਇਆ ਜਾ ਰਿਹਾ ਹੈ ਇਹ ਹਰ ਸਾਲ ਹੀ ਮਨਾਇਆ ਜਾਂਦਾ ਹੈ 301 ਸਾਲ ਹੋ ਚੁਕੇ ਹਨ ਹਨੂਮਨ ਦੇ ਜਨਮ ਦਿਨ ਨੂੰ ਉਹਨਾਂ ਨੇ ਸਿੱਖ ਕੌਮ ਨੂੰ ਬਹੁਤ ਮਹਾਨ ਦੇਣਾ ਹਨ ਜਿਵੇਂ ਕਿ ਦਿੱਲੀ ਦੇ ਤਖਤੇ ਤਾਂ ਉਸ ਨੂੰ ਕੁੱਟ ਕੇ ਲਿਆਉਣਾ ਜੋ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਧੰਤਨ ਸ਼੍ਰੀ ਗੁਰੂ ਰਾਮਦਾਸ ਜੀ ਚਰਨਾ ਵਿੱਚ ਸਿशोਭਤ ਹੈ ਉਹ ਤਖਤ ਜਿੱਥੇ ਸੱਤ ਬਾਦਸ਼ਾਹਿਆਂ ਨੂੰ ਤਿਲਕ ਲਗਾਇਆ ਗਿਆ ਸੀਗਾ ਉਹ ਪਟਕੇ ਦਿੱਲੀ ਤੇ ਰਾਜ ਕੀਤਾ ਉਹਨਾਂ ਮਹਾਰਾਜਿਆਂ ਨੇ ਔਰ ਉਹਨਾਂ ਦੇ ਜਨਮ ਦਿਨ ਨੂੰ ਅੱਜ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਸਾਰੀ ਹੀ ਸੰਗਤ ਨੂੰ ਜਿੱਥੇ-ਜਿੱਥੇ ਸਿੱਖੋਂ ਪੰਜਾਬੀਤ ਵਸਦੇ ਹਨ ਉਹਨਾਂ ਨੂੰ ਸਾਡੀ ਪ੍ਰਬੰਧਕ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖ-ਲੱਖ ਵਧਾਈਆਂ ਹੋਣ ਇਹਨਾ ਦਿੰਦਾ ਬੈਠੇ ਮੰਦਾ ਅੱਜ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ